ਸਿੱਖਾ, ਜਦੋਂ ਜਿਹੜੀ ਵੀ ਮੰਗ ਗੁਰੂ ਅੱਗੇ ਆ ਕੇ ਅਰਦਾਸ ਕਰੇਗਾ, ਮੇਰਾ ਗੁਰੂ ਹਰ ਇੱਕ ਅਰਦਾਸ ਤੇਰੀ ਪੂਰੀ ਕਰਦਾ। ਹੁਣ ਕਈ ਵਾਰੀ ਕਈ ਸਿੱਖ ਇੱਕ ਗੱਲ ਕਹਿ ਦਿੰਦੇ ਆ ਜੀ, ਸਾਡੀ ਅਰਦਾਸ ਜਿਹੜੀ ਹੈ ਪੂਰੀ ਨਹੀਂ ਹੋਈ। ਯਾਦ ਰੱਖੋ, ਸਾਡੀ ਅਰਦਾਸ ਉਹਦੇ ਵੀ ਪੂਰੀ ਹੁੰਦੀ ਹੈ, ਪਰ ਅਰਦਾਸ ਜਿਹੜੀ ਹੈ, ਕਈ ਵਾਰੀ ਸਾਨੂੰ ਅਰਦਾਸ ਜਿਹੜੀ ਹੈ ਕਰਨੀ ਨਹੀਂ ਆਉਂਦੀ। ਅਰਦਾਸ ਹੁੰਦੀ ਪਤਾ ਕਿਵੇਂ ਹੈ? ਅੰਦਰੋਂ ਜਦੋਂ ਆਪਣੀ ਤਾਕਤ ਮੁੱਕ ਜਾਂਦੀ ਹੈ। ਹੁਣ ਵੀ ਆਪਾਂ ਅਰਦਾਸ ਕਰਾਂਗੇ ਨਾ, ਇੱਕ ਗੱਲ ਕਹਾਂਗੇ, ਹੇ ਨਿਮਾਣਿਆਂ ਦੇ ਮਾਣ, ਹੇ ਨਿਤਾਣਿਆਂ ਦੇ ਤਾਣ, ਹੇ ਨਿਓਟਿਆਂ ਦੀ ਓਟ। ਸਿੱਖਾ, ਇਹ ਦਰ ਐਸਾ ਹੈ, ਜਦੋਂ ਇਸ ਦਰ ਤੇ ਨਿਮਾਣਾ ਹੋ ਕੇ ਆਵੇਂਗਾ, ਜਿਹੜੇ ਦੁਨੀਆ ਦੇ ਸੰਸਾਰ ਦੇ ਜਿੰਨੇ ਮਾਣ ਨੇ ਉਹਨਾਂ ਨੂੰ ਲਾਹ ਕੇ ਆਏਗਾ। ਜਿੰਨੇ ਦੁਨੀਆ ਦੇ ਮਾਣ ਨੇ, ਸਾਰੇ ਮਾਣ ਦੁਨੀਆ ਦੇ ਸੰਸਾਰ ਦੇ ਲਾਹ ਦਿੱਤੇ। ਪਾਤਸ਼ਾਹ, ਮੇਰਾ ਤੇਰੇ ਤੋਂ ਬਿਨਾ ਕੋਈ ਮਾਣ ਨਹੀਂ। ਜਦੋਂ ਤੂੰ ਅੰਦਰੋਂ ਅਰਦਾਸ ਕਰੇਗਾ ਨਾ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੇਰਾ ਦੁੱਖ ਹੈ, ਉਹ ਵੀ ਤੇਰੇ ਕੋਲੇ ਹੈ, ਮੇਰਾ ਸੁੱਖ ਹੈ, ਉਹ ਵੀ ਤੇਰੇ ਕੋਲੇ ਹੈ। ਮੇਰਾ ਤੇਰੇ ਤੋਂ ਬਿਨਾ ਕੋਈ ਨਹੀਂ, ਜਦੋਂ ਨਿਮਾਣਾ ਹੋ ਕੇ ਆਏਗਾ। ਦੂਜਾ ਹੈ ਜੀ, ਪਾਤਸ਼ਾਹ ਕਹਿੰਦੇ, ਹੇ ਨਿਤਾਣਿਆਂ ਦੇ ਤਾਣ, ਸਾਨੂੰ ਢੰਗ ਸਿਖਾਉਂਦੇ ਨੇ, ਤੂੰ ਅਰਦਾਸ ਕਰ। ਤਾਣ ਦਾ ਅਰਥ ਹੁੰਦਾ ਹੈ ਜ਼ੋਰ। ਜਿੰਨੇ ਦੁਨੀਆ ਦੇ ਸੰਸਾਰ ਦੇ ਜਿਹੜੇ ਤੇਰੇ ਕੋਲੇ ਜ਼ੋਰ ਨੇ, ਤੇਰੀ ਤਾਕਤ ਹੈ, ਜਦੋਂ ਤੂੰ ਆਪਣੀ ਤਾਕਤ ਮੁਕਾ ਕੇ ਆਵੇਂਗਾ, ਪਾਤਸ਼ਾਹ, ਮੈਂ ਨਿਤਾਣਾ ਹੋ ਗਿਆ, ਮੈਨੂੰ ਨਿਤਾਣੇ ਨੂੰ ਤੇਰੇ ਦਰ ਤੋਂ ਬਿਨਾ ਹੋਰ ਦੂਜਾ ਕੋਈ ਸਹਾਰਾ ਨਹੀਂ। ਆਖੋ ਸਤਨਾਮ, ਮੈਂ ਨਿਤਾਣਾ ਹੋ ਗਿਆ। ਇੱਕ ਗੱਲ ਤੁਹਾਨੂੰ ਹੋਰ ਕਹਿ ਦਿਆਂ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਦੋ ਭੋਗ ਦੇ ਸ਼ਲੋਕ ਆਉਂਦੇ ਨੇ, ਸਿੱਖੋ ਧਿਆਨ ਨਾਲ ਸੁਣਿਓ, ਬੜੀਆਂ ਡੂੰਘੀਆਂ ਗੱਲਾਂ। ਉੱਥੇ ਵੀ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਸਾਨੂੰ ਅਰਦਾਸ ਕਰਨ ਦਾ ਢੰਗ ਦੱਸਿਆ। ਜਦੋਂ ਦੋਹਰਾ ਅਸੀਂ ਪੜ੍ਹਦੇ ਹਾਂ, ਬਲ ਛੁੱਟ ਗਇਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਤੂੰ ਅੰਦਰੋਂ ਕਹੇਂਗਾ, ਬਲ ਦਾ ਅਰਥ ਹੁੰਦਾ ਹੈ ਮੇਰੀ ਤਾਕਤ ਮੁੱਕ ਗਈ, ਬਲ ਛੁੱਟ ਗਇਓ ਬੰਧਨ ਪਰੇ, ਚਾਰੇ ਪਾਸੋਂ ਬੰਧਨ ਪੈ ਗਏ, ਕਛੂ ਨਾ ਹੋਤ ਉਪਾਏ, ਮੇਰੇ ਕੋਲੇ ਉਪਾਅ ਕੋਈ ਨਹੀਂ ਰਹਿ ਗਿਆ। ਕਹੋ ਨਾਨਕ ਅਬ ਓਟ ਹਰ, ਐ ਮੇਰੇ ਮਾਲਕ ਪਰਮੇਸ਼ਰ ਜੀ, ਹੁਣ ਤੁਹਾਡੀ ਓਟ ਰਹਿ ਗਈ। ਗੱਜ ਜਿਉ ਹੋਵੋ ਸਹਾਏ। ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਇੱਕ ਹਿੰਦੂ ਪੁਰਾਣਾਂ ਦੀ ਗਾਥਾ ਦੱਸੀ ਆ। ਪਾਤਸ਼ਾਹ ਜੀ ਕਹਿੰਦੇ, ਜਿਵੇਂ ਇੱਕ ਹਾਥੀ ਸੀ, ਉਹਨੂੰ ਤੰਦੂਏ ਨੇ ਪਕੜ ਲਿਆ। ਜਦੋਂ ਹਾਥੀ ਨੇ ਮਾਲਕ ਪਰਮੇਸ਼ਰ ਅੱਗੇ ਅਰਦਾਸ ਕੀਤੀ, ਕਹਿੰਦੇ ਵਿਸ਼ਨੂੰ ਦੇ ਰੂਪ ਦੇ ਵਿੱਚ ਸੁਦਰਸ਼ਨ ਚੱਕਰ ਮਾਰ ਕੇ ਕਹਿੰਦੇ ਤੰਦੂਏ ਦੀਆਂ ਤੰਦਾਂ ਕੱਟ ਦਿੱਤੀਆਂ। ਗੱਜ ਮਨਸ ਹੁੰਦਾ ਹਾਥੀ, ਗੱਜ ਜਿਉ ਹੋਵੋ ਸਹਾਏ। ਜਦੋਂ ਉਹਦੇ ਦਰ ਤੇ ਪ੍ਰਵਾਨ ਹੋ ਜਾਂਦੀ ਹੈ, ਜਦੋਂ ਨਿਤਾਣਾ ਹੋ ਕੇ ਕਰੇਗਾ, ਫਿਰ ਅਗਲਾ ਸ਼ਲੋਕ ਉਚਾਰਨ ਕੀਤਾ, ਬਲ ਹੋਆ। ਮੇਰਾ ਮਾਲਕ ਪਰਮੇਸ਼ਰ ਐਸੀ ਕਲਾ ਵਰਤਾਉਂਦਾ ਹੈ ਕਿ ਤਾਕਤ ਆ ਗਈ। ਕਹਿੰਦੇ, ਬਲ ਹੋਆ ਬੰਧਨ ਛੁਟੇ, ਸਭ ਕੁਛ ਹੋਤ ਉਪਾਏ। ਜਿੱਦੇ ਕਹਿੰਦੇਗਾ, ਨਾਨਕ ਸਭ ਕੁਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਏ। ਪਾਤਸ਼ਾਹ, ਜਿਹੜੀ ਗੱਲ ਹੈ ਉਹ ਤੇਰੇ ਹੱਥ ਵਿੱਚ ਹੈ। ਨਿਮਾਣਾ ਬਣ ਕੇ ਆਉਣਾ, ਨਿਤਾਣਾ ਬਣ ਕੇ ਆਉਣਾ, ਨਿਓਟਾ ਬਣ ਕੇ ਆਉਣਾ, ਮੇਰੀ ਓਟ ਕੋਈ ਨਹੀਂ ਤੇਰੇ ਤੋਂ ਬਿਨਾਂ, ਮੈਨੂੰ ਤੇ ਓਟ ਤੇਰੀ ਆ। ਇਹ ਸਾਹਮਣੇ ਖਲੋਤੇ ਢਿੱਡ ਤੇ ਹੱਥ ਮਾਰ ਰਹੇ ਆ ਤੇ ਕੀ ਕਹਿ ਰਹੇ ਆ? ਆਪਣੇ ਅੰਦਰੋਂ ਅਰਦਾਸ ਕਰਦੇ ਆ, ਐ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਤੇਰੇ ਤੋਂ ਬਿਨਾਂ ਸਾਡਾ ਇਸ ਦੁਨੀਆ ਤੇ ਸੰਸਾਰ ਤੇ ਕੋਈ ਨਹੀਂ। ਆਖੋ ਸਤਨਾਮ। ਪਾਤਸ਼ਾਹ, ਤੇਰੇ ਤੋਂ ਬਿਨਾਂ ਸਾਡਾ ਕੋਈ ਨਹੀਂ, ਤੇਰੇ ਤੋਂ ਬਿਨਾਂ ਕੋਈ ਨਹੀਂ। ਅੰਦਰੋਂ ਅਰਦਾਸ ਕਰਦੇ ਆ ਤੇ ਜਿਹੜੀ ਅੰਦਰ ਦੀ ਅਰਦਾਸ ਹੈ, ਜਦੋਂ ਅਸੀਂ ਨਿਮਾਣੇ ਹੋ ਕੇ ਕਰਾਂਗੇ, ਨਿਤਾਣੇ ਹੋ ਕੇ ਕਰਾਂਗੇ, ਯਾਦ ਰੱਖਿਓ ਜੀ, ਉਹ ਅੰਦਰ ਦੇ ਨਿਕਲੇ ਹੋਏ ਬੋਲ ਜਿਹੜੇ ਆ, ਸਿੱਧੇ ਮਾਲਕ ਪਰਮੇਸ਼ਰ ਦੇ ਚਰਨਾਂ ਵਿੱਚ ਪਹੁੰਚ ਜਾਂਦੇ ਆ। ਆਖੋ ਸਤਨਾਮ। ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ ਆ, ਦੇ ਕੰਨ ਸੁਣੋ ਅਰਦਾਸ। ਅਸੀਂ ਬਾਣੀ ਵਿੱਚ ਇਹ ਵੀ ਪੜ੍ਹਦੇ ਆ, ਪਾਤਸ਼ਾਹ ਜੀ ਕਹਿੰਦੇ ਆ, ਬਿਰਥੀ ਕਦੇ ਨਾ ਹੋਵਈ। ਇਹਨਾਂ ਨੇ ਜਨ ਮੰਨ ਕੇ ਅਰਦਾਸ ਕੀਤੀ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ।